ਹੈਲੋ, ਹਾਂਜੀ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ ਆ ਜੀ? ਅਸੀਂ ਪਹੁੰਚ ਚੁੱਕੇ ਹਾਂ ਰੈਸਟੋਰੈਂਟ ਦੇ ਵਿੱਚ, ਮੈਂ ਤੇ ਕੁਲਬੀਰ ਤੇ ਕੁਲਬੀਰ ਦੇ ਪਾਪਾ। ਅੱਜ ਅਸੀਂ ਕੁਲਬੀਰ ਦੇ ਪਾਪਾ ਦੇ ਨਾਲ ਨਾ ਇੱਕ ਥੋੜ੍ਹਾ ਜਿਹਾ ਉਹ ਕਰ ਦਿੱਤਾ, ਫਰੈਂਕ ਕਹਿ ਸਕਦੇ ਹੋ ਜਾਂ ਕਹਿ ਸਕਦੇ ਹੋ ਕਿ ਅਸੀਂ ਥੋੜ੍ਹੀ ਜਿਹੀ ਚਲਾਕੀ ਕਰ ਲਈ। ਪਤਾ ਕੀ ਹੋਇਆ, ਮੈਂ ਕੁਲਬੀਰ ਦੇ ਪਾਪਾ ਨੂੰ ਘਰੋਂ ਲੈ ਕੇ ਤੁਰੀ ਸੀ 7 ਵਜੇ। ਮੈਂ ਕਿਹਾ ਵੀ ਮੇਰੇ ਪੰਜ ਛੇ ਸੂਟ ਦਰਜੀ ਕੋਲੇ ਪਏ ਆ ਤੇ ਉਹਨਾਂ ਨੇ ਸਟਿਚ ਕਰਤੇ। ਉਹਨਾਂ ਦਾ ਫੋਨ ਆ ਗਿਆ ਵੀ ਤੁਹਾਡੇ ਮੈਡਮ ਸੂਟ ਸਟਿਚ ਹੋ ਗਏ ਤੇ ਤੁਸੀਂ ਫੜ ਕੇ ਲੈ ਜਾਓ। ਅਸੀਂ ਉੱਥੇ ਗਏ ਸੂਟ ਲੈਣ ਤੇ ਕੁਲਬੀਰ ਦੇ ਪਾਪਾ ਨੂੰ ਐਂ ਲੱਗਾ ਕਿ ਇਹਨਾਂ ਨੇ ਇਕੱਲੇ ਸੂਟ ਹੀ ਲੈਣੇ ਆ, ਚੱਲ ਕੋਈ ਨਾ, 10 ਮਿੰਟ ਤਾਂ ਲੱਗਣੇ ਆ ਤੇ ਮੈਂ ਇਹਨਾਂ ਨੂੰ ਸੂਟ ਦਵਾ ਕੇ ਬਾਅਦ ਚ ਡਿਊਟੀ ਚਲੇ ਜਾਊਂਗਾ। ਬਸ ਈਜ਼ੀਲੀ ਲੱਗਾ ਉਹਨਾਂ ਨੂੰ ਇਹ ਚੀਜ਼। ਤੇ ਮੈਂ ਵੀ ਉਹਨਾਂ ਨੂੰ ਕੁਛ ਦੱਸਿਆ ਨਹੀਂ। ਮੈਂ ਕਿਹਾ ਚਲੋ ਕੋਈ ਗੱਲ ਨਹੀਂ ਜੀ, ਆਪਾਂ ਸੂਟ ਲੈ ਲੈਂਦੇ ਹਾਂ ਨਾ। ਤੇ ਜਦ ਅਸੀਂ ਤੁਰਨ ਲੱਗੇ ਤਾਂ ਕੁਲਬੀਰ ਨੇ ਸਡਨਲੀ ਪਲਾਨ ਬਣਾ ਲਿਆ, ਕਹਿੰਦਾ, "ਮੰਮਾ, ਮੈਂ ਤੁਹਾਡੇ ਨਾਲ ਜਾਣਾ।" ਮੈਂ ਵੀ ਸੋਚਿਆ, ਮੈਂ ਕਿਹਾ ਚੱਲ ਕੋਈ ਗੱਲ ਨਹੀਂ, ਫੇਰ ਕੀ ਹੋ ਗਿਆ, ਸੂਟ ਹੀ ਫੜ ਕੇ ਲੈ ਕੇ ਆਉਣੇ, ਕੁਲਬੀਰ ਨਾਲ ਚੱਲ ਜੂਗਾ ਤੇ ਤਾਂ ਕੀ ਹੋ ਜੂਗਾ, ਹਨਾ। ਤੇ ਇੱਥੇ ਮੈਂ ਫਿਰ ਕੁਲਬੀਰ ਨੂੰ ਉਹ ਪੁੱਛ ਰਹੀ ਹਾਂ ਕਿ ਕੁਲਬੀਰ, ਪਹਿਲਾਂ ਮੈਨੂੰ ਦੱਸ, ਤੈਨੂੰ ਮੈਂ ਕਿਹਾ ਸੀ? ਕੁਲਬੀਰ ਦੇ ਪਾਪਾ ਕਹਿੰਦੇ ਕਿ ਤੂੰ ਹੀ ਕਹਿੰਦੀ ਆ ਮੁੰਡੇ ਨੂੰ, ਹਨਾ। ਤੇ ਉੱਥੇ ਆਣ ਕੇ ਕੁਲਬੀਰ ਰੈਸਟੋਰੈਂਟ ਮੂਹਰੇ ਵੀਰ ਗਿਆ, ਕਹਿੰਦਾ, "ਮੈਂ ਤਾਂ ਪੀਜ਼ਾ ਖਾ ਕੇ ਹੀ ਜਾਣਾ ਘਰ, ਮੈਂ ਨਹੀਂ ਉੱਦਾਂ ਜਾਣਾ ਮੰਮਾ," ਹਨਾ। ਤੇ ਮੈਂ ਕੁਲਬੀਰ ਨੂੰ ਕਿਹਾ, "ਕੁਲਬੀਰ ਨਹੀਂ, ਵੀ ਪਾਪਾ ਲੇਟ ਹੋ ਰਹੇ ਆ।" ਫਿਰ ਕੁਲਬੀਰ ਦੇ ਪਾਪਾ ਕਹਿੰਦੇ, ਚਲ ਛੱਡੋ ਖਹਿੜਾ, ਕਾਹਨੂੰ ਬੱਚੇ ਨੂੰ ਰੋਣਾ, ਵੀ ਆਪਾਂ ਇਹਨੂੰ ਪੀਜ਼ਾ ਲੈ ਦਿੰਦੇ। ਕੁਲਬੀਰ ਨੇ ਪੀਜ਼ੇ ਦਾ ਆਰਡਰ ਦਿੱਤਾ ਤੇ ਮੈਂ ਪਨੀਰ ਵਾਲੇ ਤਿੰਨ ਸੈਂਡਵਿਚ ਦਾ ਆਰਡਰ ਦੇ ਦਿੱਤਾ। ਉਹ ਆਰਡਰ ਕਾਹਦਾ ਦਿੱਤਾ ਕਿ ਸਾਨੂੰ ਉੱਥੇ 15 ਤੋਂ 20 ਮਿੰਟ ਵੇਟ ਕਰਨੀ ਪਈ, ਹਨਾ। ਤੇ ਕੁਲਬੀਰ ਦੇ ਪਾਪਾ ਹੋਈ ਜਾ ਰਹੇ ਸੀ ਡਿਊਟੀ ਤੋਂ ਲੇਟ। ਤੇ ਮੈਂ ਕੁਲਬੀਰ ਦੇ ਪਾਪਾ ਨੂੰ ਇਹੀ ਗੱਲ ਕਹੀ ਜਾ ਰਹੀ ਸੀ, ਮੈਂ ਕਿਹਾ ਵੀ ਤੁਸੀਂ ਵੀ ਜ਼ਿਆਦਾ ਲੇਟ ਹੁੰਦੇ ਆ ਤਾਂ ਆਪਾਂ ਆਰਡਰ ਕੈਂਸਲ ਕਰਾ ਦਿੰਦੇ ਆ, ਕਿਉਂਕਿ ਉਹ ਦੇ ਨਹੀਂ ਸੀ ਰਹੇ। ਹੁਣ ਸਾਡਾ ਧਿਆਨ ਸਿਰਫ ਨਾ ਰੈਸਟੋਰੈਂਟ ਵਾਲਿਆਂ ਵੱਲ ਹੀ ਸੀ ਕਿ ਕਦੋਂ ਸਾਡਾ ਆਰਡਰ ਤਿਆਰ ਕਰਨ ਤੇ ਕਦੋਂ ਅਸੀਂ ਮਤਲਬ ਕਿ ਆਰਡਰ ਲੈ ਕੇ ਘਰੇ ਜਾਈਏ। ਤੇ ਅਸੀਂ ਵੇਟ ਕਰਦੇ ਕਰਦੇ ਨੇ ਤਿੰਨ ਕੋਲਡ ਡਰਿੰਕ ਪੀ ਲਏ ਉੱਥੇ ਬੈਠਿਆਂ ਬੈਠਿਆਂ ਨੇ, ਕਿਉਂਕਿ ਅਸੀਂ ਪੈਕ ਹੀ ਕਰਾਉਣਾ ਸੀਗਾ। ਰਾਤ ਦਾ ਸਮਾਂ ਸੀ, ਹਨੇਰਾ ਹੋ ਰਿਹਾ ਸੀ ਨਾ, ਥੋੜ੍ਹਾ ਜਿਹਾ ਦੂਰ ਵੀ 15 ਤੋਂ 20 ਕਿਲੋਮੀਟਰ ਵਾਟ ਜਾਣਾ ਸੀ। ਤੇ ਇਹਨਾਂ ਨੂੰ ਮੈਂ ਛੇੜੀ ਜਾ ਰਹੀ ਸੀ, ਮੈਂ ਕਿਹਾ ਚਲੋ ਕੋਈ ਗੱਲ ਨਹੀਂ, ਤੁਸੀਂ ਅੱਜ ਛੁੱਟੀ ਕਰ ਲਓ। ਕਹਿੰਦੇ, ਨਹੀਂ ਨਹੀਂ, ਮੈਂ ਕੰਮ ਤੋਂ ਅੱਜ ਛੁੱਟੀ ਨਹੀਂ ਕਰਨੀ ਗੀ, ਤੁਸੀਂ ਵੀ ਜਾਣ ਬੁੱਝ ਕੇ ਮਾਂ ਪੁੱਤ ਮੈਨੂੰ ਫਸਾ ਦਿੰਦੇ ਲਿਆ ਕੇ ਨਾ ਮੈਨੂੰ। ਉਹ ਕਹਿੰਦੇ, ਕੁਲਬੀਰ ਦੇ ਪਾਪਾ ਕਹਿੰਦੇ ਕਿ ਤੂੰ ਸੈਂਡਵਿਚ ਦਾ ਆਰਡਰ ਨਹੀਂ ਸੀ ਦੇਣਾ ਹਨਾ, ਇਕੱਲੇ ਪੀਜ਼ੇ ਦਾ ਦੇਣਾ ਸੀ, ਪੀਜ਼ਾ ਜਲਦੀ ਤਿਆਰ ਹੋ ਜਾਂਦਾ ਸੀ। ਕੁਲਬੀਰ ਮੈਨੂੰ ਤੰਗ ਹੀ ਕਰੀ ਜਾ ਰਿਹਾ ਸੀ, ਤੰਗ ਹੀ ਕਰੀ ਜਾ ਰਿਹਾ ਸੀ। ਮੈਂ ਕਿਹਾ, ਕੁਲਬੀਰ, ਹੱਥ ਜੋੜੇ, ਜਾ ਚੱਲ ਜਾ ਬਾਹਰ। ਕਹਿੰਦਾ, ਮੰਮਾ, ਮੈਂ ਬਾਥਰੂਮ ਆਇਆ। ਮੈਂ ਕਿਹਾ, ਜਾ, ਜਾ ਕੇ ਬਾਹਰ ਕਰ ਆ ਬਾਥਰੂਮ ਜੇ ਤੈਨੂੰ ਆਇਆ ਹੀ ਆ ਤੇ। ਕਹਿੰਦਾ ਕਿ ਮੈਂ ਜਾਨਾ ਵਾਂ ਕਰਨ, ਕਿਉਂਕਿ ਉਹਨਾਂ ਦਾ ਵਾਸ਼ਰੂਮ ਬਾਹਰ ਬਣਿਆ ਸੀ ਤੇ ਝੂਠ ਬੋਲ ਕੇ ਮੈਨੂੰ ਚਲ ਗਿਆ ਤੇ ਉੱਥੇ ਹੀ ਖੜਾ ਹੋ ਕੇ ਆ ਗਿਆ, ਵਾਸ਼ਰੂਮ ਦੇ ਤੱਕ ਤਾਂ ਪਹੁੰਚਿਆ ਹੀ ਨਹੀਂ ਨਾ। ਤੇ ਆਣ ਕੇ ਅੰਦਰ ਕਹਿੰਦਾ, ਮੰਮੀ, ਆਪਣੀ ਬਾਈਕ ਭਲਾ ਕਿਹੜੀ ਆ, ਉੱਥੇ ਖੜ੍ਹੀ ਆ? ਮੈਂ ਕਿਹਾ, ਜਾ ਦੇਖ ਕੇ ਤਾਂ ਆ ਵੀ ਬਾਈਕ ਹੈਗੀ ਆ, ਕੋਈ ਲੈ ਤਾਂ ਨਹੀਂ ਗਿਆ। ਤੇ ਬਾਈਕ ਦੇਖਣ ਗਿਆ ਚਲ ਤੇ ਮੈਂ ਪੀਜ਼ੇ ਵਾਲੀ ਕੋਲ ਭੱਜ ਕੇ ਗਈ। ਮੈਂ ਕਿਹਾ, ਭੈਣ ਬਣ ਕੇ ਸਾਡਾ ਆਰਡਰ ਜਲਦੀ ਜਲਦੀ ਤਿਆਰ ਕਰ ਦੇ, ਕਿਉਂਕਿ ਸਾਨੂੰ ਹਨੇਰਾ ਹੋ ਰਿਹਾ ਵਾ, ਅਸੀਂ ਸ਼ਾਮ ਨੂੰ ਜ਼ਿਆਦਾ ਹਨੇਰੇ 'ਚ ਆ ਗਏ ਆ ਤੇ ਥੋੜ੍ਹਾ ਦੂਰ ਜਾਣਾ ਵਾ ਨਾ। ਤੇ ਉਹਨਾਂ ਨੂੰ ਮੈਂ ਇਹ ਗੱਲ ਕਹਿੰਦੀ ਕਹਿੰਦੀ ਤੇ ਪਹੁੰਚ ਗਈ ਉੱਥੇ ਉਹਨਾਂ ਦੇ ਕਾਊਂਟਰ ਦੇ ਉੱਤੇ। ਤੇ ਕੁਲਬੀਰ ਇੱਧਰ ਆ ਕੇ ਸ਼ਰਾਰਤਾਂ ਤੇ ਸ਼ਰਾਰਤਾਂ ਕਰੀ ਜਾ ਰਿਹਾ ਸੀ। ਕਦੀ ਕਹਿ ਰਿਹਾ ਸੀ, ਮੰਮਾ, ਮੈਨੂੰ ਗੋਦੀ ਉਠਾਓ, ਕਦੀ ਕਹਿ ਰਿਹਾ ਸੀ, ਮੰਮਾ, ਮੈਨੂੰ ਇਹ ਚੀਜ਼ ਲਾਓ, ਕਦੀ ਕਹਿ ਰਿਹਾ ਸੀ, ਇਹ ਚੀਜ਼ ਲਾਓ। ਮੈਂ ਕੁਲਬੀਰ ਨੂੰ ਥੋੜ੍ਹਾ ਜਿਹਾ ਕਿਹਾ, ਮੈਂ ਕਿਹਾ, ਕੁਲਬੀਰ, ਅੱਜ ਆਪਾਂ ਜ਼ਿਆਦਾ ਹੀ ਲੇਟ ਹੋ ਜਾਣਾ ਕੁਛ, ਤੇ ਆਪਾਂ ਜਲਦੀ ਜਲਦੀ ਕਰ ਜਾਣਾ। ਪੰਜਾਬ ਕਿੰਨਾ ਸੋਹਣਾ ਲਿਖਿਆ ਹੋਇਆ ਨਾ, ਪਰ ਸੋਹਣਾ ਲੱਗਦਾ ਹੋਇਆ ਲਿਖਿਆ।
ਤੇ ਇਸ ਤੋਂ ਬਾਅਦ ਅਸੀਂ ਫਾਈਨਲੀ 30 ਤੋਂ 32 ਮਿੰਟ ਦੀ ਵੇਟ ਕਰਾਈ ਸਾਡੇ ਤੋਂ ਰੈਸਟੋਰੈਂਟ ਵਾਲਿਆਂ ਨੇ। ਤੇ ਕੁਲਬੀਰ ਵੀ ਖੜ੍ਹਾ ਖੜ੍ਹਾ ਥੱਕ ਗਿਆ। ਕਹਿੰਦਾ ਮੰਮਾ, ਕਿਉਂਕਿ ਸਾਡੇ ਤੋਂ ਪਹਿਲਾਂ ਆਰਡਰ ਬਹੁਤ ਸੀ, ਕਹਿੰਦਾ ਮੰਮਾ ਮੈਨੂੰ ਗੋਦੀ ਉਠਾ ਲਓ। ਇੱਥੇ ਮੈਂ ਕੁਲਬੀਰ ਨੂੰ ਗੋਦੀ ਉਠਾ ਲੈਂਦੀ ਹਾਂ। ਗੋਦੀ ਉਠਾ ਕੇ ਮੈਂ ਕਿਹਾ ਕੁਲਬੀਰ ਚੱਲ ਵੀ ਆਪਾਂ, ਮੈਂ ਥੋੜ੍ਹਾ ਤੈਨੂੰ ਚੱਕ ਲੈਂਦੀ ਹਾਂ, ਪਰ ਮੈਨੂੰ ਤੂੰ ਭਾਰੀ ਬਹੁਤ ਲੱਗਦਾ ਪਿਆ ਵਾ, ਕਿਉਂਕਿ ਜਦੋਂ ਬੱਚਾ ਵੱਡਾ ਹੋ ਜਾਂਦਾ ਉਦੋਂ ਗੋਦੀ ਉਠਾਉਣਾ ਵੀ ਮੁਸ਼ਕਿਲ ਹੋ ਜਾਂਦਾ। ਪਰ ਕੁਲਬੀਰ ਦੀ ਆਦਤ ਆ ਕਿ ਇਹਨੇ ਗੋਦੀ ਵਿੱਚ ਹੀ ਰਹਿਣਾ, ਮੇਰੀ ਗੋਦੀ ਵਿੱਚ ਹੀ ਰਹਿਣਾ, ਹੋਰ ਕਿਤੇ ਨਹੀਂ ਜਾਣਾ। ਤੇ ਕੁਲਬੀਰ ਤੇ ਮੇਰੀ ਨਿਗਾਹ ਸਿਰਫ ਨਾ ਉਹਦੇ 'ਚ ਸੀ ਵੀ ਕਦੋਂ ਸਾਡਾ ਪੈਕ ਹੋ ਕੇ ਸਾਨੂੰ ਪੀਜ਼ਾ ਤੇ ਸੈਂਡਵਿਚ ਮਿਲੂਗਾ ਤੇ ਕਦੋਂ ਅਸੀਂ ਆਪਦੇ ਘਰ ਨੂੰ ਭੱਜਾਂਗੇ, ਕਿਉਂਕਿ ਕੁਲਬੀਰ ਦੇ ਪਾਪਾ ਨੇ ਜਾਣਾ ਸੀ ਜੌਬ ਤੇ, ਤੇ ਜੇ ਉਹ ਹੋ ਜਾਂਦੇ ਲੇਟ ਤੇ ਸਾਨੂੰ ਮਿਲਣੀਆਂ ਸੀ ਕੁਲਬੀਰ ਦੇ ਪਾਪਾ ਤੋਂ ਬਹੁਤ ਜ਼ਿਆਦਾ ਝਿੜਕਾਂ, ਹਨਾ। ਮੇਰੇ ਵਾਲ ਕਿੱਦਾਂ ਬਿਖਰੇ ਪਏ ਆ, ਹਨਾ। ਮੈਂ ਇਹਨਾਂ ਨੂੰ ਕੁਲਬੀਰ ਨੂੰ ਕਿਹਾ, ਕੁਲਬੀਰ ਤੂੰ ਥੋੜ੍ਹੇ ਟਾਈਮ ਲਈ ਟੇਬਲ ਤੇ ਬੈਠ, ਮੈਂ ਆਪਣੇ ਵਾਲ ਬਣਾ ਲਾਂ, ਕਿਉਂਕਿ ਘਰੋਂ ਆਉਣ ਲੱਗੀ ਨਾ ਮੈਂ ਸਿਰ ਵਾਸ਼, ਮਤਲਬ ਕਿ ਸਿਰ ਆਪਣਾ ਧੋਤਾ ਹੋਇਆ ਸੀਗਾ ਤੇ ਉਹ ਗਿੱਲੇ ਹੋਏ ਵਾਲ ਤਾਂ ਇਕੱਠੇ ਹੋ ਗਏ ਤੇ ਰਸਤੇ 'ਚ ਆਉਂਦੇ ਆਉਂਦੇ ਵਾਲ ਸੁੱਕ ਗਏ ਤੇ ਸੁੱਕ ਕੇ ਸਾਰੇ ਬਿਖਰ ਗਏ ਤੇ ਮੈਨੂੰ ਬਿਖਰੇ ਹੋਏ ਤਾਂ ਵਾਲ ਬਿਲਕੁਲ ਪਸੰਦ ਨਹੀਂ ਗੇ। ਦੁਬਾਰਾ ਫਿਰ ਕੁਲਬੀਰ ਮੈਨੂੰ ਕਹਿੰਦਾ ਮੰਮਾ ਗੋਦੀ ਚੱਕ ਲਓ। ਮੈਂ ਕਿਹਾ ਗੋਦੀ ਚੱਕ ਕੇ ਤੈਨੂੰ ਕੀ ਕਰਾਂ, ਮੈਂ ਚੱਲ ਆਪਾਂ 2 ਮਿੰਟ ਮਾਂ ਪੁੱਤ ਘੁੰਮੀ ਘੁੰਮੀ ਕਰ ਲੈਂਦੇ ਹਾਂ, ਕਿਉਂਕਿ ਘਰੇ ਤਾਂ ਕੰਮ ਦੇ ਵਿੱਚ ਕੁਲਬੀਰ ਨੂੰ ਵਿਚਾਰੇ ਨਾਲ ਟਾਈਮ ਸਪੈਂਡ ਕਰਨ ਦਾ ਵੀ ਟਾਈਮ ਨਹੀਂ ਲੱਗਦਾ ਨਾ, ਕੰਮ ਜ਼ਿਆਦਾ ਹੁੰਦਾ। ਇੱਥੇ ਰੈਸਟੋਰੈਂਟ 'ਚ ਵੇਟ ਕਰਦੇ ਸੀ, ਮੈਂ ਕਿਹਾ ਚੱਲ ਕੁਲਬੀਰ ਨਾਲ ਹੀ 10 ਮਿੰਟ ਖੇਡ ਲੈਂਦੇ ਹਾਂ ਨਾ। ਇਹ ਮੈਨੂੰ ਦੁਬਾਰਾ, ਮੈਂ ਕਿਹਾ ਮੈਂ ਥੱਕ ਜਾਂਦੀ ਪੁੱਤ, ਮੈਂ ਕਿੱਦਾਂ ਤੈਨੂੰ ਗੋਦੀ ਚੱਕਾਂ। ਫਿਰ ਬਾਅਦ 'ਚ ਮੈਂ ਕੁਲਬੀਰ ਨੂੰ ਫਾਈਨਲੀ ਮੈਂ ਕਿਹਾ ਕੁਲਬੀਰ ਹੁਣ ਨਾ ਮੈਂ ਥੱਕ ਚੁੱਕੀ ਹਾਂ ਤੈਨੂੰ ਚੱਕ ਚੱਕ ਕੇ, ਕਿਉਂਕਿ 10-15 ਮਿੰਟ ਮੈਂ ਇਹਨੂੰ ਚੱਕ ਕੇ ਗੋਦੀ ਖੜ੍ਹੀ ਰਹੀ। ਮੈਂ ਕਿਹਾ ਜਦੋਂ ਚੇਅਰ ਹੈਗੀ ਆਰਾਮ ਦੇ ਨਾਲ ਚੇਅਰ ਤੇ ਰਿਲੈਕਸ ਹੋ ਕੇ ਬੈਠ ਤੂੰ, ਸੋਫੇ ਵਾਲੀ ਚੇਅਰ ਆ ਨਾ, ਉਹ ਕਿੱਥੇ ਬੈਠਦਾ, ਫਿਰ ਮੇਰੇ ਪਿੱਛੇ ਚਲੇ ਜਾਂਦਾ ਵਾ। ਕਹਿੰਦਾ ਮੰਮਾ ਮੈਨੂੰ ਮੇਰਾ ਕੋਲਡ ਡਰਿੰਕ ਦੇ ਦਿਓ। ਮੈਂ ਕੋਲਡ ਡਰਿੰਕ ਕੁਲਬੀਰ ਨੂੰ ਦਿੱਤਾ ਫਾਈਨਲੀ ਫੜਾ। ਤੇ ਉਸ ਤੋਂ ਬਾਅਦ ਮੈਂ ਤੇ ਕੁਲਬੀਰ ਤੁਰੇ ਫਿਰਦੇ ਆ। ਮੈਂ ਹੁਣ ਉਹਨੂੰ ਰੈਸਟੋਰੈਂਟ ਵਾਲੇ ਕੋਲੇ ਗਈ ਹਾਂ, ਮੈਂ ਕਿਹਾ ਚਲੋ ਉਹਨੂੰ ਪੁੱਛਦੀ ਹਾਂ ਵੀ ਭੈਣ ਕਿੰਨਾ ਟਾਈਮ ਲੱਗਦਾ, ਜਲਦੀ ਜਲਦੀ ਸਾਡਾ ਆਰਡਰ ਦੇ ਦਿਓ। I think ਹੁਣ ਤਾਂ ਸਾਡਾ ਆਰਡਰ ਤਿਆਰ ਹੋ ਹੀ ਚੁੱਕਾ।